ਜੋਸ਼ ਭਰ ਗਿਆ ਜਦੋਂ ਸੁਣਿਆ ਨਿਸ਼ਾਨ ਦੀ ਗੱਲ ਨੂੰ, ਤੇ ਉਸ ਵੇਲੇ ਜਿਹਨੂੰ ਦੋ ਸਿੰਘ ਉੱਠ ਕੇ ਖੜਾ ਕਰ ਰਹੇ, ਇੱਕ ਲਲਕਾਰ ਮਾਰੀ। ਨੂੰ ਯਾਦ ਆ ਜਿਵੇਂ ਸਰਦਾਰ ਹਰੀ ਸਿੰਘ ਨਲੂਏ ਨੂੰ ਵੈਦ ਰੋਕਦੇ, ਸਰਦਾਰਾ ਜਾ ਨਾ, ਜੇ ਜਾ ਕੇ ਮੈਦਾਨ ਵਿੱਚ ਜਾਵੇਗਾ ਤੂੰ ਤੇ ਘੋੜਸਵਾਰੀ ਨਹੀਂ ਕਰ ਸਕਦਾ, ਤੂੰ ਤੇ ਬਿਸਤਰੇ ਤੋਂ ਪੈਰ ਥੱਲੇ ਨਹੀਂ ਲਾ ਸਕਦਾ, ਜਾ ਕੇ ਜਾ, ਤੇਰੇ ਵਰਗਾ ਨਲੂਆ ਸਾਨੂੰ ਹੋਰ ਕਿਤੇ ਨਹੀਂ ਲੱਭਣਾ। ਤੇ ਹਰੀ ਸਿੰਘ ਨਲੂਆ ਅੱਗੋਂ ਕਹਿੰਦਾ, ਉਹ ਕਹਿੰਦਾ ਕਿ ਇੱਥੇ ਇੱਕ ਨਲੂਆ ਮਰ ਜਾਵੇ ਤੇ ਕੋਈ ਨਹੀਂ, ਜੇ ਮੇਰੀ ਜਗ੍ਹਾ ਤੇ ਲੱਖਾਂ ਨਲੂਏ ਮਾਵਾਂ ਦੇ ਪੁੱਤ ਮਾਰੇ ਜਾ ਰਹੇ ਤੇ ਮੈਂ ਚੁੱਪ ਕਰਕੇ ਬੈਠਾ ਰਹਾਂ। ਇਹੋ ਜਿਹੇ ਹੁੰਦੇ ਨੇ ਜਰਨੈਲ, ਇਹੋ ਜਿਹੇ ਹੁੰਦੇ ਨੇ ਜਥੇਦਾਰ ਖਾਲਸਾ ਜੀ। ਉਹ ਅੱਜ ਦੀ ਤਰੀ ਅੱਜ ਦੀ ਤਰੀਕ ਦੀ ਤਰ੍ਹਾਂ ਨਹੀਂ ਕਿ ਇਹ ਕਹਿਣਗੇ ਜਵਾਨਾਂ ਨੂੰ ਅੱਗੇ ਕਰਕੇ ਤੁਸੀਂ ਅੱਗੇ ਲੱਗੋ ਤੇ ਸਾਡੇ ਪੁੱਤ ਵਿਦੇਸ਼ਾਂ 'ਚ ਐਸ਼ ਕਰਦੇ ਹੋਣ, ਮਾਵਾਂ ਦੇ ਪੁੱਤ ਮਰਾਈ ਜਾਣ ਤੇ ਆਪ ਜਥੇਦਾਰ ਪਿੱਛੇ ਬੈਠੇ। ਉਹ ਨਹੀਂ ਨਹੀਂ, ਜਰਨੈਲ ਹੋਵੇ ਤੇ ਸਰਦਾਰ ਹਰੀ ਸਿੰਘ ਨਲੂਏ ਵਰਗਾ ਕਹਿੰਦਾ, ਮੈਂ ਆਪਣੀ ਬਿਮਾਰੀ ਦੀ ਹਾਲਤ ਵਿੱਚ ਉਹ ਬਿਮਾਰੀ ਨਾਲ ਮਰਨ ਨਾਲੋਂ ਚੰਗਾ ਮੈਂ ਪੰਥ ਵਾਸਤੇ ਕੁਝ ਕਰ ਵਿਖਾਵਾਂ। ਤੇ
ਪੰਜ ਸਾਹਮਣੇ ਦਿਸ ਰਹੀ ਸੀ ਅਣਖੀ ਤਲਵਾਰ ਵਿੱਚੋਂ, ਦੀ ਧਾਰ ਵਿੱਚੋਂ, ਜਿੱਥੋਂ ਪਰ ਸਿਰੋਂ ਮੂਲ ਪਛਾਣ ਗਏ, ਕਈ ਚਰਖੀ ਤੇ ਚੜ ਕੇ ਪ੍ਰੇਮ ਹੁਲਾਰੇ ਮਾਣ ਗਏ। ਸਾਡੇ ਸਰਦਾਰ ਵਿੱਚੋਂ ਪੰਥ ਖਾਲਸਾ ਪ੍ਰਗਟਿਆ ਖੰਡੇ ਦੀ ਧਾਰ ਵਿੱਚੋਂ। ਵੱਧ ਵੱਧ ਤੇਗਾ ਸੂਰਮਿਆਂ ਰਣ ਅੰਦਰ ਵਾਹੀਆਂ ਨੇ, ਦੀਪ ਸਿੰਘ ਜੇ।
ਅੰਗਰੇਜ਼ ਕਹਿੰਦਾ ਕਹਿੰਦਾ ਵਾਹ, ਕਹਿੰਦੇ ਕਿੱਡਾ ਸੂਰਬੀਰ ਯੋਧਾ, ਕਹਿੰਦੇ ਇਹ ਹਰੀ ਸਿੰਘ ਨਲੂਆ। ਸ਼ੇਰੇ ਪੰਜਾਬ ਕਹਿੰਦੇ ਨਹੀਂ ਨਹੀਂ, ਇਹ ਤਾਂ ਮੇਰਾ ਪੁੱਤਰ ਖੜਕ ਸਿੰਘ। ਫਿਰ ਅੱਗੋਂ ਕੰਵਰ ਨੌ ਨਿਹਾਲ ਸਿੰਘ, ਅੱਗੋਂ ਸ਼ੇਰ ਸਿੰਘ ਲੰਘਿਆ, ਕਹਿੰਦੇ ਇਹਨਾਂ ਚੋਂ ਕੋਈ ਹਰੀ ਸਿੰਘ ਨਲੂਆ? ਸ਼ੇਰੇ ਪੰਜਾਬ ਕਹਿੰਦੇ ਨਹੀਂ ਨਹੀਂ। ਫਿਰ ਅੱਗੋਂ ਨਿਧਾਨ ਸਿੰਘ ਪੰਜ ਹੱਥਾਂ ਲੰਘਿਆ, ਕਹਿੰਦੇ ਆਹ ਹੁਣ ਹਰੀ ਸਿੰਘ ਨਲੂਆ ਆ, ਕਿੱਡਾ ਸੂਰਬੀਰ ਯੋਧਾ ਜਵਾਨ ਹੈ। ਤੇ ਸ਼ੇਰੇ ਪੰਜਾਬ ਮੁਸਕਰਾ ਕੇ ਕਹਿੰਦਾ ਨਹੀਂ ਨਹੀਂ, ਇਹ ਤੇ ਸਾਡਾ ਪੰਜ ਹੱਥਾ ਏ। ਫਿਰ ਜਦੋਂ ਖਾਲਸਾ ਜੀ ਉਹ ਵਾਰੀ ਆਈ ਨਾ ਸ਼ੇਰੇ ਪੰਜਾਬ ਦੇ ਖਾਸ ਜਰਨੈਲ ਦੀ, ਹਰੀ ਸਿੰਘ ਨਲੂਏ ਦੀ, ਜਦੋਂ।